ਲਗਾਤਾਰ ਸੋਨੇ ਚਾਂਦੀ ਦੇ ਭਾਅ ਜਿਹੜੇ ਸੀਗੇ, ਬੀਤੇ ਦਿਨਾਂ ਦੇ ਵਿੱਚ ਦੇਖਿਆ ਕਿ ਅਸਮਾਨੀ ਛੂਹ ਰਹੇ ਸੀਗੇ। ਸੋਨਾ ਤੇ ਚਾਂਦੀ ਦੋਵੇਂ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਰਹੇ ਸੀਗੇ। ਜੇਕਰ ਸੋਨੇ ਦੀ ਗੱਲ ਕੀਤੀ ਜਾਵੇ ਤਾਂ ਸੋਨਾ ਤਕਰੀਬਨ 195 ਤੱਕ ਇਹ ਜਿਹੜਾ ਰੇਟ ਪਹੁੰਚ ਗਿਆ ਸੀਗਾ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ ਕਿ ਇੰਨੇ ਰੇਟ ਜੇ ਵੱਧ ਰਹੇ ਨੇ ਤੇ ਆਮ ਲੋਕ ਇਸ ਨੂੰ ਕਿਸ ਤਰ੍ਹਾਂ ਖਰੀਦਣਗੇ? ਤੇ ਦੂਜੇ ਪਾਸੇ ਚਾਂਦੀ ਵੀ ਪਿੱਛੇ ਪਿੱਛੇ ਚੱਲ ਰਹੀ ਸੀਗੀ। ਚਾਂਦੀ ਦਾ ਰੇਟ ਵੀ ਤਕਰੀਬਨ 4 ਲੱਖ ਦੇ ਕਰੀਬ ਪਹੁੰਚ ਗਿਆ ਸੀਗਾ। 4.20 ਦੀ ਜਿਹੜੀ ਰੇਟ ਹੈ ਲਾਸਟ ਦਾ ਦਰਜ ਕੀਤਾ ਗਿਆ ਸੀ। ਤੇ ਅੱਜ ਦੀ ਗੱਲ ਕੀਤੀ ਜਾਈਏ ਤਾਂ ਜਿਹੜਾ ਇਹਦੇ ਵਿੱਚ ਚਾਂਦੀ ਦੇ ਵਿੱਚ 1 ਲੱਖ ਰੁਪਏ ਦੀ ਗਿਰਾਵਟ ਆਈ ਔਰ ਸੋਨੇ ਦੇ ਵਿੱਚ 35,000 ਰੁਪਏ ਦੀ ਗਿਰਾਵਟ ਆਈ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਅੱਜ ਦਾ ਰੇਟ ਹੈ ਇੰਟਰਨੈਸ਼ਨਲ ਮਾਰਕੀਟ ਦੇ ਹਿਸਾਬ ਦੇ ਨਾਲ ਸਾਹਮਣੇ ਆਇਆ, ਤਕਰੀਬਨ 35,000 ਦਾ ਡਿਫਰੈਂਸ ਸੋਨੇ ਦੇ ਵਿੱਚ ਤੇ 1 ਲੱਖ ਰੁਪਏ ਦਾ ਡਿਫਰੈਂਸ ਚਾਂਦੀ ਦੇ ਵਿੱਚ ਦਰਜ ਕੀਤਾ ਗਿਆ। ਸੋਨੇ ਦੇ ਭਾਅ ਦੀ ਗੱਲ ਕੀਤੀ ਜਾਵੇ ਤਾਂ ਹੁਣ ਇਹ ਜਿਹੜਾ 195 ਸੀਗਾ, ਇਸ ਦੇ ਵਿੱਚ 35 ਕੱਢ ਕੇ ਤਾਂ 160 ਜਿਹੜਾ ਉਹ ਦਰਜ ਕੀਤਾ ਗਿਆ। ਤੇ ਚਾਂਦੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਇਹ 320 ਦਾ ਜਿਹੜਾ ਰੇਟ ਆ ਉਹ ਅੱਜ ਦੀ ਦਿਨ ਦੇ ਵਿੱਚ ਇਹ ਦਰਜ ਕੀਤਾ ਗਿਆ। ਤੇ ਹੁਣ ਇਹ ਜਿਹੜੇ ਗੱਲ ਕੀਤੀ ਜਾਵੇ ਜੁਐਲਰਸ ਮਾਰਕੀਟ ਦੀ, ਤਾਂ ਮਾਰਕੀਟ ਦੇ ਜਿਹੜੇ ਹਾਲਾਤ ਨੇ ਕਾਫੀ ਡਿਫਰੈਂਟ ਦੇਖਣ ਨੂੰ ਮਿਲ ਰਹੇ ਨੇ। ਕਈ ਦੁਕਾਨਦਾਰ ਅਜਿਹੇ ਨੇ ਜਿਹੜੇ ਅੱਜ ਦੇ ਦਿਨ ਖਾਸ ਤੌਰ ਤੇ ਦੁਕਾਨਾਂ ਵੀ ਬੰਦ ਕਰਕੇ ਜਾ ਰਹੇ ਨੇ, ਕਿਉਂਕਿ ਬਹੁਤ ਵੱਡਾ ਇਹ ਡਿਫਰੈਂਸ ਹੈ। ਲੋਕ ਕੋਈ ਜਿਨ੍ਹਾਂ ਨੇ ਹੈਵੀ ਜਿਹੜਾ ਸੋਨਾ ਹੈ ਜਾਂ ਚਾਂਦੀ ਹੈ ਵੱਡੀ ਤਾਦਾਦ ਦੇ ਵਿੱਚ ਖਰੀਦਿਆ ਹੋਇਆ, ਵੇਚਣ ਆ ਰਹੇ ਨੇ, ਤਾਂ ਸੋਨੇ ਦੇ ਭਾਅ ਤੇ ਚਾਂਦੀ ਦੇ ਵਿੱਚ ਜਿਹੜਾ ਰੇਟ ਹੈ ਡਿਫਰੈਂਸ ਹੁਣ ਪੈਦਾ ਹੋ ਗਿਆ। ਤਾਂ ਹੁਣ ਇਹ ਜਿਹੜਾ ਮਾਰਕੀਟ ਦੇ ਵਿੱਚ ਇੱਕ ਵੱਡਾ ਇੱਕ ਡਿਫਰੈਂਸ ਕ੍ਰੀਏਟ ਹੋ ਗਿਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੋਕ ਇਹ ਰੇਟਾਂ ਨੂੰ ਲੈਂਦੇ ਨੇ, ਇਹ ਤੁਹਾਡੇ ਸਾਹਮਣੇ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਚੱਲੇਗਾ। ਜੁੜੇ ਰਹੋ Jan Hetaishi ਦੇ ਨਾਲ।